ਅੱਜ ਸ਼੍ਰੀ ਹਿੰਦੂ ਤਖਤ ਦੇਵ ਅਮਿਤ ਸ਼ਰਮਾ ਰਾਸ਼ਟਰੀ ਪ੍ਰਚਾਰਕ ਵੱਲੋਂ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਸੰਤ ਸਮਾਜ ਤੋਂ ਸ਼ੰਕਰਾਨੰਦ ਗਿਰੀ ਮਹਾਰਾਜ, ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਤੇ ਵੱਖ-ਵੱਖ ਸੰਗਠਨਾਂ ਦੇ ਆਗੂ, ਜਿਸ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਯੂਥ ਵਿੰਗ ਦੇ ਸੂਬਾ ਪ੍ਰਧਾਨ ਅਰਵਿੰਦ ਗੌਤਮ, ਸ਼ਿਵ ਸੈਨਾ ਪੰਜਾਬ ਪ੍ਰਮੁੱਖ ਗੁਰਪ੍ਰੀਤ ਸਿੰਘ ਲਾਡੀ, ਚੰਡੀਗੜ੍ਹ ਹਿੰਦੂ ਤਖਤ ਪ੍ਰਦੇਸ਼ ਪ੍ਰਮੁੱਖ ਮਨੀਸ਼ ਦੁਬੇ, ਹਿੰਦੂ ਤਖਤ ਦੇ ਰਾਸ਼ਟਰੀ ਬੁਲਾਰੇ ਅਸ਼ੋਕ ਤਿਵਾੜੀ, ਹਿੰਦੂ ਤਖਤ ਯੂਥ ਸੂਬਾ ਪ੍ਰਧਾਨ ਨਮੇਸ਼ ਰਾਜਪੂਤ, ਮੀਤ ਪ੍ਰਧਾਨ ਨਵਦੀਪ ਮਨਕੋਟੀਆ, ਜ਼ਿਲ੍ਹਾ ਪਟਿਆਲਾ ਤੋਂ ਪ੍ਰਭਾਰੀ ਵਰਿੰਦਰ ਕੁਮਾਰ ਗੁਪਤਾ, ਪੰਜਾਬ ਪ੍ਰਚਾਰਕ ਸ਼੍ਰੀ ਹਿੰਦੂ ਤਖਤ ਮੁਕੇਸ਼ ਸ਼ਰਮਾ ਤੇ ਪੰਜਾਬ ਪ੍ਰਭਾਰੀ ਸ਼ੁਭਮ ਸਹੋਤਾ ਆਪਣੇ ਸਾਥੀਆਂ ਸਮੇਤ ਹਾਜ਼ਰ ਹੋਏ। ਇਸ ਮੌਕੇ ਬੈਠਕ ਨੂੰ ਸੰਬੋਧਿਤ ਕਰਦੇ ਹੋਏ ਦੇਵ ਅਮਿਤ ਸ਼ਰਮਾ ਵੱਲੋਂ ਕਿਹਾ ਗਿਆ ਕਿ ਸਾਡੀ ਤਾਕਤ ਸਨਾਤਨ ਹਿੰਦੂ ਸਮਾਜ ਹੈ ਤੇ ਉਹੀ ਤਾਕਤ ਨੂੰ ਮੁੱਖ ਰੱਖਦੇ ਹੋਏ 25 ਜੁਲਾਈ ਦਿਨ ਵੀਰਵਾਰ ਨੂੰ ਪ੍ਰਾਚੀਨ ਹਨੂਮਾਨ ਮੰਦਿਰ ਮੁੰਡੀ ਖਰੜ ਤੋਂ ਇੱਕ ਹਿੰਦੂਆਂ ਦਾ ਕਾਫਲਾ, ਜਿਸ ਦੀ ਅਗਵਾਈ ਸੰਤ ਸਮਾਜ ਦੀ ਦੇਖ-ਰੇਖ ਵਿੱਚ ਕੀਤੀ ਹੋਵੇਗੀ। ਇਸ ਵਿੱਚ ਹਿੰਦੂ ਸੰਗਠਨਾਂ ਦੇ ਆਗੂਆਂ ਸਹਿਤ ਭਗਵਾ ਧਾਰੀ, ਤਿਲਕਧਾਰੀ ਹੋ ਕੇ ਵਿਸ਼ਾਲ ਯਾਤਰਾ ਕੱਢੀ ਜਾਵੇਗੀ, ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੇ ਹੋਏ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਸ਼੍ਰੀ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇਗੀ। ਇਸ ਦੌਰਾਨ ਪੰਜਾਬ ਦੇ ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ ਇਸ ਯਾਤਰਾ ਦਾ ਸਵਾਗਤ ਕੀਤਾ ਜਾਵੇਗਾ। ਅਮਿਤ ਸ਼ਰਮਾ ਨੇ ਦੱਸਿਆ ਕਿ ਇਸ ਯਾਤਰਾ ਦਾ ਮੁੱਖ ਏਜੰਡਾ ਪੰਜਾਬ ਪ੍ਰਦੇਸ਼ ਵਿੱਚ ਘੱਟ ਗਿਣਤੀ ਭਾਈਚਾਰੇ ਤੇ ਹੋ ਰਿਹਾ ਲਗਾਤਾਰ ਹਮਲਿਆਂ ਤੇ ਘੱਟ ਗਿਣਤੀ ਲੋਕਾਂ ਦੇ ਮਨੋਬਲ ਨੂੰ ਵਧਾਉਣ ਲਈ ਪੰਜਾਬ ਦੀ ਜਨਤਾ ਨੂੰ ਜਾਗਰੂਕ ਕੀਤਾ ਜਾਵੇਗਾ।
ਵਾਸੀਓ, ਤਾਂ ਆਪਣਾ ਸੰਘ ਦਾ ਨਾਮ ਦੱਸੋ, ਅੱਜ ਜਿਹੜੇ ਇੱਥੇ ਆਏ ਹੋ ਉਹਦੇ ਵਾਸਤੇ ਕੀ ਕਹਿਣਾ?
ਮੈਂ ਸ਼ੰਕਰਾਨੰਦ ਗਿਰੀ, ਸ਼੍ਰੀ ਹਿੰਦੂ ਤਖਤ ਬ੍ਰਹਮਲੀਨ ਪੰਚਾਨੰਦ ਗਿਰੀ ਮਹਾਰਾਜ ਜੀ ਦੇ ਚਲਾਏ ਹੋਏ ਹਿੰਦੂ ਤਖਤ ਦੇ ਅਹੁਦੇਦਾਰ, ਰਾਸ਼ਟਰੀ ਪ੍ਰਵਕਤਾ ਸਾਡੇ ਅਮਿਤ ਸ਼ਰਮਾ ਜੀ ਨੇ, ਅਸ਼ੋਕ ਤਿਵਾੜੀ ਜੀ ਨੇ, ਮਨੀਸ਼ ਦੁਬੇ ਜੀ ਨੇ, ਹੋਰ ਵੀ ਬਹੁਤ ਸਾਰੇ ਸਾਥੀ ਮੇਰੇ ਨਾਲ ਨੇ। ਅੱਜ ਅਸੀਂ ਇੱਥੇ ਜੋ ਲੁਧਿਆਣਾ ਦੇ ਅੰਦਰ ਸੰਦੀਪ ਥਾਪਰ ਜੀ ਤੇ ਹਮਲਾ ਹੋਇਆ, ਤਾਂ ਪੰਜਾਬ ਦੇ ਹਾਲਾਤ ਬਦਲ ਰਹੇ ਨੇ, ਉਸ ਵਿਸ਼ੇ ਤੇ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਹਿੰਦੂਆਂ ਦਾ ਖੂਨ ਸੜਕਾਂ ਤੇ ਨਾ ਬਹਾਇਆ ਜਾਵੇ ਤੇ ਸਰਕਾਰਾਂ ਨੂੰ ਸੁਚੇਤ ਕੀਤਾ ਜਾਵੇ ਕਿ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਵਿੱਚ ਕਾਲਾ ਦੌਰ ਫਿਰ ਤੋਂ ਮੁੜ ਆ ਜਾਏਗਾ। ਇਸ ਚੀਜ਼ ਨੂੰ ਰੋਕਿਆ ਜਾਵੇ, ਠੱਲ੍ਹ ਪਾਈ ਜਾਵੇ। ਤਾਂ ਸਾਰੇ ਹੀ ਸਨਾਤਨੀ ਭਰਾਵਾਂ ਦੀ ਇਹੀ ਅਪੀਲ ਹੈ ਸਰਕਾਰ ਨੂੰ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਨਹੀਂ ਤਾਂ ਹਿੰਦੂ ਸਮਾਜ ਸੜਕਾਂ ਤੇ ਨਜ਼ਰ ਆਏਗਾ।
ਜਿਹੜੀ ਤੁਹਾਡੇ ਵੱਲੋਂ ਰੈਲੀ ਕੀਤੀ ਜਾਣੀ ਹੈ, ਭਗਵਾ ਰੈਲੀ ਕੀਤੀ ਜਾਣੀ ਹੈ, ਉਹਦਾ ਮੈਸੇਜ ਕੀ ਹੋਏਗਾ?
ਅਸੀਂ 25 ਤਰੀਕ ਨੂੰ ਇੱਥੋਂ ਦੁਰਗਿਆਣਾ ਮੰਦਿਰ ਤੱਕ ਇੱਕ ਰੈਲੀ ਕੱਢਣ ਜਾ ਰਹੇ ਹਾਂ। ਉਹ ਸਨਾਤਨ ਰੈਲੀ ਵੀ ਇਸੀ ਮੁੱਦੇ ਨੂੰ ਲੈ ਕੇ ਕਿ ਸਾਡੇ ਮੰਦਿਰਾਂ ਨੂੰ ਸਰਕਾਰ ਆਪਣੇ ਅਧਿਕਾਰ ਤੋਂ ਮੁਕਤ ਕਰੇ।
ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਹੌਸਲਾ।
ਔਰ ਔਰ ਪੰਜਾਬ ਦੇ ਜੋ ਲੋਕ ਡਰ ਰਹੇ ਨੇ ਕਿ ਅੱਤਵਾਦ ਦਾ ਸਮਾਂ ਦੁਬਾਰਾ ਮੁੜ ਤੋਂ ਆ ਰਿਹਾ ਹੈ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਹਿੰਦੂ ਤਖਤ ਦੀ ਸਾਰੀ ਟੀਮ ਸਾਰੇ ਹਿੰਦੂ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਹਰ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ ਹਾਂ।
ਗੁਰੂ, ਜਿਹੜਾ ਇਹ ਇੱਕ ਹਮਲਾ ਹੋਇਆ ਜਿਹੜਾ ਲੁਧਿਆਣੇ ਦੇ ਵਿੱਚ, ਉਹ ਜਿਹੜੀ ਸਿਕਿਉਰਿਟੀ ਫੋਰਸਾਂ ਤੁਹਾਨੂੰ ਮਿਲੀਆਂ ਹੋਈਆਂ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਗੱਲ
ਕਿਹਦੀ ਜ਼ਿੰਮੇਵਾਰੀ ਸੀਗੀ ਉਹ ਤੁਹਾਡੀ ਜਾਨ ਬਚਾਉਣ ਦੀ?
ਨਹੀਂ ਜੀ ਨਹੀਂ, ਇਹ ਤਾਂ ਮਤਲਬ ਕਿ ਤੁਸੀਂ ਦੇਖੋ, ਉਹ ਇੱਕ ਬਾਣਾ ਪਾ ਕੇ ਕੁਝ ਨਸ਼ੇੜੀ ਲੋਕ ਜੋ ਕਿ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਇੱਕ ਨਿਹੱਥੇ ਆਦਮੀ ਨੂੰ ਘੇਰ ਕੇ ਕਿਰਪਾਨਾਂ ਮਾਰਦੇ ਨੇ, ਤਾਂ ਇਹ ਬਹੁਤ ਹੀ ਕਾਇਰਾਨਾ ਹਰਕਤ ਹੈ, ਨਾ ਕਿ ਦਲੇਰੀ ਵਾਲੀ ਹਰਕਤ ਹੈ। ਲਾਹਨਤ ਹੈ ਉਹਨਾਂ ਲੋਕਾਂ ਤੇ ਜੋ ਇਹਨਾਂ ਨੂੰ ਪ੍ਰਮੋਟ ਕਰ ਰਹੇ ਨੇ, ਇਹਨਾਂ ਤੇ ਜਾਗੋ ਗਾ ਰਹੇ ਨੇ, ਇਹਨਾਂ ਨੂੰ ਸੂਰਮੇ ਦੱਸ ਰਹੇ ਨੇ। ਗੁਰੂ ਮਹਾਰਾਜ ਜੀ ਨੇ ਜਦੋਂ ਸੈਨਾ ਸਜਾਈ ਸੀ ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ 10 ਜਣੇ ਇੱਕ ਨਿਹੱਥੇ ਆਦਮੀ ਤੇ ਕਿਰਪਾਨਾਂ ਨਾਲ ਵਾਰ ਕਰੋ। ਗੁਰੂ ਸਾਹਿਬ ਤਾਂ ਕਹਿੰਦੇ ਸੀ 1.25 ਲੱਖ ਸੇ ਇੱਕ ਲੜਾਊਂ। ਮਤਲਬ ਤੁਸੀਂ ਦੇਖੋ ਵੀ ਇੱਕ ਨਿਹੱਥੇ ਆਦਮੀ ਨੂੰ ਜੋ ਕਿ ਹੱਥ ਬੰਨ੍ਹ ਰਿਹਾ, ਮਾਫੀ ਮੰਗ ਰਿਹਾ, ਇਸ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਜੇ ਵਿਚਾਰਾਂ ਦੀ ਕੋਈ ਲੜਾਈ ਹੈਗੀ ਹੈ ਤਾਂ ਪ੍ਰਸ਼ਾਸਨ 'ਚ ਤੁਸੀਂ ਅਪੀਲ ਕਰੋ, ਕੋਰਟ ਜਾਓ, ਹਰ ਤਰ੍ਹਾਂ ਦਾ ਤਰੀਕਾ ਹੈਗਾ। ਜੇ ਸੜਕਾਂ ਤੇ ਲੜਾਈ ਲੜਨੀ ਆ ਤਾਂ ਅਸੀਂ ਉਸ ਲਈ ਵੀ ਤਿਆਰ ਹਾਂ।
ਜਿਹੜੇ ਗਨਮੈਨ ਮਿਲੇ ਹੋਏ ਆ, ਮੇਰਾ ਸਵਾਲ ਉਹ ਸੀ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਗਨਮੈਨ ਦੀ ਗੱਲ ਹੈ ਜੀ।
ਗਨਮੈਨ ਤਾਂ ਮੈਨੂੰ ਲੱਗਦਾ ਜੀ ਸਰਕਾਰ ਜਿਹੜੇ ਦੇ ਰਹੀ ਹੈ ਤਾਂ ਹਿੰਦੂ ਲੀਡਰਾਂ ਨੂੰ ਮਰਵਾਉਣ ਵਾਸਤੇ ਦੇ ਰਹੀ ਹੈ, ਕਿਉਂਕਿ
ਜ਼ਿੰਮੇਵਾਰੀ ਕਿਹਦੀ
ਉਹ ਇੱਕ ਡੱਬੇ ਦਾ ਕੰਮ ਕਰ ਰਹੇ ਹੈ।
ਇਸ ਤੋਂ ਪਹਿਲਾਂ ਅੰਮ੍ਰਿਤਸਰ 'ਚ 12 ਤੋਂ 15 ਮੁਲਾਜ਼ਮਾਂ ਦੀ ਮੌਜੂਦਗੀ ਦੇ ਅੰਦਰ ਸੁਧੀਰ ਸੂਰੀ ਨੂੰ ਇੱਕ ਸਿੰਗਲ ਮੈਨ ਨੇ ਗੋਲੀਆਂ ਨਾਲ ਭੁੰਨਤਾ। ਉਦੋਂ ਉਹਨਾਂ ਤੋਂ ਇੱਕ ਹਵਾਈ ਫਾਇਰ ਤੱਕ ਨਹੀਂ ਹੋਇਆ। ਹੁਣ ਤਾਜ਼ਾ ਲੁਧਿਆਣਾ ਦੇ ਅੰਦਰ ਭੀੜ ਭਾੜ ਵਾਲੀ ਸੜਕ ਤੇ ਇੱਕ ਨਿਹੱਥੇ ਆਦਮੀ ਤੇ, ਜਿਹਦੇ ਕੋਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ, ਸਿਕਿਉਰਿਟੀ ਵਾਲਾ ਤੇ ਨਜ਼ਰ ਵੀ ਨਹੀਂ ਆਇਆ। ਜੋ ਕਿਸੇ ਦੀ ਲੱਤ 'ਚ ਗੋਲੀ ਮਾਰ ਦਿੰਦਾ ਜਾਂ ਹਵਾਈ ਫਾਇਰ ਕਰ ਦਿੰਦਾ, ਉਹਨੇ ਤਾਂ ਕਿਸੇ ਨਾਲ ਡਰਾਉਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਤਾਂ ਇਹ ਜਿਹੀ ਸਿਕਿਉਰਿਟੀਆਂ ਸਾਨੂੰ ਨਹੀਂ ਚਾਹੀਦੀ।
ਤੇ ਜੇ ਕੋਈ ਪੋਲੀਟੀਕਲ ਬੰਦੇ ਤੇ ਇਹ ਅਟੈਕ ਹੋਇਆ ਹੁੰਦਾ, ਫਿਰ ਕੀ ਕਰਦੀ ਸਿਕਿਉਰਿਟੀ ਫੋਰਸ? ਤੁਹਾਨੂੰ ਕੀ ਲੱਗਦਾ?
ਗੱਲ ਇਹ ਹੈ ਜੀ, ਪੋਲੀਟੀਕਲ ਲੋਕਾਂ ਦਾ ਤਾਂ ਇਹਨਾਂ ਨੂੰ ਇਹ ਸਾਰੇ ਅੰਦਰੋਂ ਮਿਲੇ ਹੋਏ ਨੇ। ਜੇ ਤੁਸੀਂ ਸੋਚਦੇ ਹੋ ਵੀ ਕਾਂਗਰਸ ਬੀਜੇਪੀ ਦੇ ਖਿਲਾਫ ਹੈ, ਬੀਜੇਪੀ ਆਮ ਆਦਮੀ ਪਾਰਟੀ ਖਿਲਾਫ ਹੈ, ਇਹ ਸਾਰੇ ਇਕੱਠੇ ਸ਼ਾਮ ਨੂੰ ਇਕੱਠੇ ਹੁੰਦੇ ਨੇ। ਇਹ ਸਾਰਿਆਂ ਦੀ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਨੇ। ਇਹ ਤਾਂ ਲੋਕਾਂ ਨੂੰ ਲੜਾਉਣ ਵਾਲੇ ਨੇ। ਇਹ ਅਸੀਂ ਲੋਕ ਭੋਲੇ ਆ ਜਿਹੜੇ ਇਹਨਾਂ ਦੇ ਬਹਿਕਾਵੇ ਚ ਆਉਂਦੇ ਨੇ ਕਿ ਬੀਜੇਪੀ ਹੈ ਜੀ, ਇਹ ਕਾਂਗਰਸ ਹੈ, ਇਹ ਆਮ ਆਦਮੀ ਪਾਰਟੀ ਹੈ, ਇਹ ਸਾਰੇ ਇੱਕੋ ਨੇ। ਇਹ ਕਦੋਂ ਪਲਟੀ ਮਾਰ ਜਾਣਗੇ ਕਿਸੇ ਦਾ ਕੋਈ ਪਤਾ ਨਹੀਂ।
ਤੁਹਾਡੀ ਸੁਰੱਖਿਆ ਕੌਣ ਕਰੂਗਾ? ਕੌਣ ਕਰੂਗਾ?
ਸਾਡੀ ਸੁਰੱਖਿਆ ਅਸੀਂ ਆਪ ਕਰਾਂਗੇ ਜੀ, ਸਾਡੇ ਭੋਲੇਨਾਥ ਕਰਨਗੇ, ਮਹਾਕਾਲ ਕਰਨਗੇ।
ਸਾਡਾ ਨਾਰਾ ਸ਼ਿਵ ਸ਼ਕਤੀ ਦਾ ਜਾਪ ਕਰੋ, ਆਪਣੇ ਆਪ ਕਰੋ।
ਅਸੀਂ ਪਹਿਲਾਂ ਵੀ 10 ਸਾਲ ਪੰਜਾਬ ਦੇ ਅੰਦਰ ਲੜਾਈ ਲੜੀ ਹੈ ਅੱਤਵਾਦ ਦੇ ਖਿਲਾਫ, ਹੁਣ ਵੀ ਲੜਾਂਗੇ।
ਤੁਹਾਨੂੰ ਕੀ ਲੱਗਦਾ ਗਨਮੈਨ, ਜਿਹੜੇ ਗਨਮੈਨ ਹੈ, ਜਿਹੜੇ ਤੁਹਾਡੇ ਸ਼ਿਵ ਸੈਨਿਕਾਂ ਕੋਲ ਗਨਮੈਨ, ਉਹ ਵਾਪਸ ਕਰ ਦੇਣੇ ਚਾਹੀਦੇ ਆ ਫਿਰ?
ਹਾਂਜੀ,
ਉਹਨਾਂ ਨੂੰ ਆਪਣਾ ਅਸਲਾ ਲਾਇਸੈਂਸ ਦੇਣਾ ਚਾਹੀਦਾ ਔਰ ਗਨਮੈਨ ਲੈ ਲਓ।
ਜਿਹੜੇ ਸ਼ਿਵ ਸੈਨਿਕ
ਹਰ ਬੰਦੇ ਨੂੰ ਦੇਖੋ ਜੀ, ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਹਿੰਦੂ ਲੀਡਰ ਨੇ ਉਹਨਾਂ ਨੂੰ ਲਾਇਸੈਂਸੀ ਹਥਿਆਰ ਦਿੱਤੇ ਜਾਣ।
ਲਾਇਸੈਂਸੀ ਹਥਿਆਰ ਦਿਓ।
ਸਾਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਹੈ ਜੀ, ਸਿਕਿਉਰਿਟੀ ਦੀ ਜਿਹੜੀ ਖੁਦ ਮਰਵਾ ਰਹੀ ਹੈ।
ਸਾਨੂੰ ਲਾਇਸੈਂਸੀ ਹਥਿਆਰਾਂ ਦੀ ਲੋੜ ਹੈ।
ਧਰਨਾ ਕੇ ਐਲਾਨ ਕੀਤਾ ਸੀ ਜਦ ਪ੍ਰਭਾਕਰ ਦੇ ਭੋਗ ਤੇ ਗਏ ਸੀ, ਉਦੋਂ ਅਸੀਂ ਇੱਕ ਚੰਡੀਗੜ੍ਹ ਦੇ ਵਿੱਚ ਐਲਾਨ ਕੀਤਾ ਸੀ ਮਨੀਸ਼ ਦੁਬੇ ਦੀ ਅਧਿਅਕਸ਼ਤਾ 'ਚ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਇਹ ਸਾਡੇ ਚੰਡੀਗੜ੍ਹ ਪ੍ਰਦੇਸ਼ ਅਧਿਅਕਸ਼ ਹੈ, ਉਹਦੇ ਬ੍ਰਹਮਾਨੰਦ ਗਿਰੀ ਸੀ ਆਪਣੇ ਆਪਣੇ ਪਟਿਆਲੇ ਤੋਂ, ਉਹਨਾਂ ਨੂੰ ਸੀਐਮ ਸਾਹਿਬ ਦੇ ਬੰਦੇ ਨੇ ਭੇਜਿਆ। ਸੀਐਮ ਸਾਹਿਬ ਦੇ ਓਐਸਡੀ ਨੇ ਇੱਕ ਗਿਆਪਨ ਲਿੱਤਿਆ ਕਿ ਅਸੀਂ ਅਜੇ ਆਚਾਰ ਸੰਹਿਤਾ ਲੱਗੀ, ਉਹਦੇ ਬਾਅਦ ਤੁਰੰਤ ਮਿਲ ਕੇ ਪ੍ਰਭਾਕਰ ਦੇ ਪਰਿਵਾਰ ਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਵਾ, ਪ੍ਰਭਾਕਰ ਨੂੰ ਦਿੱਤੀ ਜਾਊਗਾ, ਉਹਨੂੰ 1 ਕਰੋੜ ਰੁਪਏ ਦਿੱਤੀ ਜਾਊਗੀ, ਇੱਕ ਨੌਕਰੀ ਦਿੱਤੀ ਜਾਊਗੀ। ਲੇਕਿਨ ਸੀਐਮ ਸਾਹਿਬ ਭੁੱਲ ਗਏ। ਜਲੰਧਰ ਚੁਣਾਵ ਦੇ ਬਾਅਦ 'ਚ ਅਸੀਂ ਦੁਬਾਰਾ ਰਣਨੀਤੀ ਬਣਾ ਰਹੇ ਹਾਂ। ਜੇ ਸੀਐਮ ਸਾਹਿਬ ਇਹ ਭੁੱਲ ਕੇ ਬੈਠੇ ਹੈ ਕਿ ਹਿੰਦੂ ਸ਼ਾਂਤ ਹੋ ਗਿਆ, ਪ੍ਰਭਾਕਰ ਦਾ ਪਰਿਵਾਰ ਸ਼ਾਂਤ ਹੋ ਗਿਆ, ਕੋਈ ਸ਼ਾਂਤ ਨਹੀਂ ਹੋਇਆ, ਅਸੀਂ ਸ਼ਾਂਤ ਨਹੀਂ ਹੋਏ। ਦੁਬਾਰਾ ਸੀਐਮ ਸਾਹਿਬ ਦਾ ਘਿਰਾਓ ਕਰਾਂਗੇ ਔਰ ਸੀਐਮ ਸਾਹਿਬ ਨੂੰ ਸੀਐਮ ਹਾਊਸ ਦੇ ਬਾਹਰ ਨਹੀਂ ਨਿਕਲਣ ਦੇਵਾਂਗੇ ਚੰਡੀਗੜ੍ਹ ਦੇ ਵਿੱਚ।
ਠੀਕ ਹੈ, thank you.
India Crime News, जुल्म के खिलाफ जंग। आप देख रहे हैं India Crime News.